ਹੋ ਬੈਠੇ ਭਾਬੀ। ਭਾਬੀ।
ਬੇ ਆ ਜਾ ਆ ਜਾ ਸਿਕੰਦਰਾ, ਲੰਘਿਆ।
ਹੋਰ ਭਾਬੀ, ਠੀਕ ਹੋ?
ਹਾਂ ਵਧੀਆ, ਠੀਕ ਆ, ਬਹਿ ਜਾ।
ਹੋਰ?
ਤੂੰ ਦੱਸ, ਘਰ ਪਰਿਵਾਰ ਕਿਵੇਂ ਆ?
ਸਭ ਵਧੀਆ, ਤੁਸੀਂ ਦੱਸੋ, ਠੀਕ ਹੋ?
ਹਾਂ ਹਾਂ, ਬਸ ਵਧੀਆ।
ਉਹ ਮੈਨੂੰ ਜੱਸੇ ਦਾ ਫੋਨ ਆਇਆ ਸੀਗਾ, ਕੀ ਕੰਮ ਸੀ?
ਆਹੋ, ਮੈਂ ਹੀ ਕਿਹਾ ਸੀ ਉਹਨੂੰ ਫੋਨ ਕਰਨ ਨੂੰ।
ਕੀ ਗੱਲ ਹੋ ਗਈ ਸੁੱਖ ਸਾਂ ਦਾ?
ਹਾਂ ਬਸ ਵਧੀਆ, ਠੀਕ ਹੀ ਆ ਸਾਰਾ। ਮੈਂ ਤਾਂ ਤੈਨੂੰ ਐ ਪੁੱਛਦੀ ਸੀ, ਆ ਕਿਸੇ ਦਾ ਪਤਾ ਕਰਨਾ ਸੀਗਾ, ਤੇਰੇ ਸਹੁਰੇ ਬਖਸ਼ੀਆਂ ਨੇ।
ਹਾਂ ਹਾਂ, ਦੱਸ, ਹੁਣ ਪਤਾ ਕਰ ਲੈਂਦੇ ਆਪਾਂ ਤਾਂ।
ਉਹ ਨਹੀਂ ਹੈਗਾ ਗਾ, ਬਲਦੇਵ ਫਿਰਨੀ ਤੇ ਘਰ ਹੈ।
ਬਲਦੇਵ?
ਆਹੋ।
ਹੈਗੇ ਤਾਂ ਪਿੰਡ 'ਚ ਦੋ ਨੇ ਬਲਦੇਵ।
ਉਹਦਾ ਇੱਕ ਮੁੰਡਾ ਵੀ ਹੈ ਜੈ ਖਾਣੇ ਦਾ, ਚਿੱਤ ਜੇ ਤੇ ਨਾਂ ਫਿਰਦਾ, ਮੇਰੇ ਤਾਂ ਯਾਦ ਹੀ ਨਹੀਂ ਆਉਂਦਾ ਕੀ ਦੱਸਿਆ ਸੀ ਨਾਮ।
ਭਲਾ ਭਾਬੀ, ਕਿਤੇ ਉਹਦੇ ਮੁੰਡੇ ਦਾ ਨਾਮ ਅਮਨ ਤਾਂ ਨਹੀਂ ਹੈਗਾ?
ਆਹੋ ਆਹੋ, ਅਮਨ ਹੀ ਹੈ। ਹਾਂ, ਅਮਨ ਹੀ ਆ।
ਉਹ ਭਾਬੀ, ਉੱਥੇ ਤਾਂ ਮੈਂ ਵਿਆਹਿਆ ਹੋਇਆ, ਉਹੀ ਤਾਂ ਘਰ ਆ ਮੇਰਾ।
ਅੱਛਾ, ਤੂੰ ਉਹਨਾਂ ਦੇ ਘਰ ਹੀ ਵਿਆਹਿਆ ਹੋਇਆ?
ਹੋਰ ਕੀ ਨਾ।
ਲੈ ਇਹ ਤਾਂ ਵਧੀਆ ਹੋਇਆ ਫਿਰ।
ਇਹੋ ਜਿਹੀ ਕੀ ਗੱਲ ਹੋ ਗਈ ਭਾਬੀ?
ਕੁਛ ਨਹੀਂ, ਮੈਂ ਤਾਂ ਐ ਪੁੱਛਦੀ ਸੀ ਵੀ ਬੰਦੇ ਵਧੀਆ ਨੇ ਉਹ?
ਹਾਂ, ਬੰਦੇ ਵਧੀਆ ਨੇ।
ਮਿਲਣ ਵਰਤਨ ਨੂੰ?
ਹਾਂ, ਕਿਉਂ, ਕੀ ਗੱਲ ਹੋ ਗਈ? ਕਿਵੇਂ ਸੀਆਈਡੀ ਲਈ ਜਾਂਦੀ ਭਾਬੀ?
ਤੇ ਬਸ ਮੈਂ ਤਾਂ ਐ ਪੁੱਛਦੀ ਆ, ਉਹਨਾਂ ਦੀ ਕੁੜੀ ਵਧੀਆ?
ਹਾਂ, ਕੁੜੀ ਵੀ ਵਧੀਆ।
ਆਹੋ, ਸੋਹਣੀ ਸੁਨੱਖੀ ਆ?
ਹਾਂ, ਬਥੇਰੀ ਭਾਈ।
ਪੜ੍ਹੀ ਲਿਖੀ ਆ?
ਹੋਰ ਕੀ ਨਾ, ਭਤੀਜੀ ਹੈ ਮੇਰੀ, ਇੰਨੀ ਸਿਆਣੀ ਹੈ, ਮੈਂ ਕਿਹਾ ਸਭ ਕਰੇ ਸਾਰੇ ਕੰਮ ਆਉਂਦੇ ਨੇ ਉਹਨੂੰ।
ਅੱਛਾ।
ਗੱਲ ਕੀ ਹੋਈ ਹੈ ਭਾਬੀ, ਮੈਨੂੰ ਖੁੱਲ੍ਹ ਕੇ ਦੱਸ ਤਾਂ, ਕੀ ਗੱਲ ਹੋਈ ਆ?
ਤੂੰ ਤਾਂ ਵਧੀਆ ਦੱਸਦਾ ਐ, ਪਰ ਭਾਈ ਗੁੱਸਾ ਨਾ ਕਰੀ ਮੇਰਾ, ਆ ਤੇਰੇ ਘਰ ਵਾਲੀ ਦਾ ਸੁਭਾਅ ਦੇਖ ਕੇ ਮੈਨੂੰ ਤਾਂ ਐ ਲੱਗਦਾ ਤੇਰੇ ਸਹੁਰੇ ਦੀਆਂ ਸਾਰੀਆਂ ਕੁੜੀਆਂ ਹੀ ਇਹੋ ਜਿਹੀਆਂ ਹੋਣਗੀਆਂ।
ਉਹ ਨਾ ਨਾ ਭਾਬੀ, ਇਹੋ ਜੀ ਗੱਲ ਨਹੀਂ ਹੈਗੀ। ਤੂੰ ਸਾਰੇ ਪਿੰਡ ਨੂੰ ਇੱਕ ਪਾਸੇ ਖੜਾ ਲਈ ਤੇ ਕੱਲੀ ਕੁੜੀ ਨੂੰ ਇੱਕ ਪਾਸੇ ਖੜਾ ਲਈ।
ਬੂ ਮੈਂ ਮਰ ਜਾ, ਇੰਨੀ ਭੈੜੀ ਆ?
ਉਹ ਨਾ ਨਾ ਭਾਬੀ, ਇੰਨੀ ਸਿਆਣੀ ਕੁੜੀ ਆ, ਸਾਰਾ ਪਿੰਡ ਗਵਾਹੀ ਭਰਦਾ। ਹਾਂ, ਨਾਲੇ ਪੰਜੇ ਉਂਗਲ ਇੱਕ ਸਾਰ ਨਹੀਂ ਹੁੰਦੀਆਂ। ਜਿਵੇਂ ਤੂੰ ਕਹਿੰਦੀ ਆ, ਚੱਲ ਮੇਰੇ ਘਰ ਵਾਲੇ ਤਾਂ ਜਿਹੜੀ ਹੈਗੀ ਆ ਤਾਂ ਹੈਗੀ ਆ ਬੋਲ ਪੜਾਕਾ
ਆਹੋ।
ਹੈ। ਤੂੰ ਕੰਮ ਦੱਸ ਕੀ ਆ?
ਵੇ ਮੈਂ ਤਾਂ ਐਂ ਕਹਿੰਦੀ ਸੀ, ਆਪਣੇ ਵਾਲਾ ਜੱਸਾ ਤੇਰੀ ਭਤੀਜੀ ਨੂੰ ਪਸੰਦ ਕਰਦਾ।
ਜੱਸਾ ਪਸੰਦ ਕਰਦਾ? ਉਹ ਭਾਬੀ, ਆ ਜੱਸੇ ਨੂੰ ਹੋਰ ਕੁੜੀਆਂ ਬਥੇਰੀਆਂ, ਨਾਲੇ ਜੱਸਾ ਤਾਂ ਚੰਗੀ ਨੌਕਰੀ ਕਰਦਾਗਾ, ਭਲਾ ਜੱਸ ਨੂੰ ਉਹੀ ਕੁੜੀ ਕੋਈ ਪਸੰਦ ਆਈ ਆ?
ਬੇ ਹੁਣ ਤਾਂ ਤੂੰ ਉਹਦੀ ਤਾਰੀਫ ਕਰਦਾ ਨਹੀਂ ਥੱਕਦਾ ਸੀਗਾ, ਹੁਣ ਤੈਨੂੰ ਮਿੰਟ 'ਚ ਵੀ ਕੀ ਹੋ ਗਿਆ?
ਓਏ ਉਹ ਗੱਲ ਨਹੀਂ ਭਾਬੀ, ਪਰ ਫਿਰ ਵੀ ਕੁਝ ਗੱਲਾਂ ਹੁੰਦੀਆਂ ਨੇ ਨਾ।
ਨਾ ਇਹ ਜੀ ਕਿਹੜੀ ਗੱਲ ਆ, ਮੈਨੂੰ ਤੂੰ ਖੁੱਲ ਕੇ ਦੱਸ ਸਾਰੀ ਗੱਲ।
ਉਹ ਗੱਲ ਭਾਬੀ ਐ ਆ, ਉਹ ਕੁੜੀ ਨਾ ਪਹਿਲਾਂ ਵਿਆਹੀ ਹੋਈ ਆ।
ਅੱਛਾ।
ਮੈਂ ਮਰ ਜਾ, ਮੈਨੂੰ ਤਾਂ ਜੱਸੇ ਨੇ ਇਹ ਗੱਲ ਦੱਸੀ ਨਹੀਂ।
ਸ਼ਾਇਦ ਇਹ ਵੀ ਹੋ ਸਕਦਾ ਜੱਸੇ ਨੂੰ ਨਾ ਪਤਾ ਹੋਵੇ।
ਆਹੋ ਹਾਂ, ਮੈਨੂੰ ਗੱਲ ਤਾਂ ਉਹ ਲੁਕਾਉਂਦਾ ਨਹੀਂ, ਮੈਨੂੰ ਦੱਸ ਦਿੰਦਾ।
ਪਰ ਭਾਬੀ ਕੁੜੀ ਦਾ ਨਾ ਰੌਲਾ ਚੱਲ ਰਿਹਾ ਹਲੇ, ਮੈਨੂੰ ਲੱਗਦਾ ਵੀ ਤਲਾਕ ਤਾਂ ਹੋ ਹੀ ਜਾਣਾਗਾ ਉਹਦਾ।
ਅੱਛਾ।
ਹਾਂ, ਪਰ ਹੋਇਆ ਕੁੜੀ ਨਾਲ ਧੱਕੀ ਆ।
ਨਾ ਭਾਈ ਧੱਕਾ ਹੋਇਆ ਹੋਵੇ ਹੋਇਆ ਨਾ ਹੋਵੇ, ਤੇ ਅਸੀਂ ਇਹੋ ਜਿਹੀ ਕੁੜੀ ਨਹੀਂ ਲਿਆਉਂਦੇ ਹੈਗੇ ਕਿ ਜਿਹੜੀ ਪਹਿਲਾਂ ਵਿਆਹੀ ਹੋਈ ਸੀ।
ਮੈਂ ਤਾਂ ਤੁਹਾਨੂੰ ਸਾਰਾ ਕੁਝ ਵੀ ਪਹਿਲਾਂ ਹੀ ਸੱਚ ਦੱਸਤਾ, ਕਿਤੇ ਕੱਲ ਨੂੰ ਕਹੋ ਵੀ ਭਾਈ ਮੈਂ ਲੁਕੋ ਰੱਖਤੀ ਹੈ।
ਨਾ ਭਾਈ, ਮੇਰੇ ਤਾਂ ਮੁੰਡੇ ਨੂੰ 7 ਕਿੱਲੇ ਆਉਂਦੇ ਆ, ਨੌਕਰੀ ਕਰਦਾਗਾ ਸਰਕਾਰੀ, ਮੈਂ ਤਾਂ ਵਧੀਆ ਰਿਸ਼ਤਾ ਹੋਰ ਦੇਖੂੰਗੀ, ਮੈਂ ਨਹੀਂ ਇਹੋ ਜਿਹੀ ਛੱਡੀ ਹੋਈ ਕੁੜੀ ਲਿਆਂਦੀ।
ਚਲੋ ਕੋਈ ਨਾ, ਉਹ ਤਾਂ ਭਾਬੀ ਤੋਂ ਤੁਹਾਡੀ ਇੱਛਾ ਹਨਾ, ਮੈਂ ਕਿਹੜਾ ਕੋਈ ਤੁਹਾਡੇ ਨਾਲ ਧੱਕਾ ਕਰਨ ਲੱਗਿਆ, ਜਿਵੇਂ ਤੁਸੀਂ ਪੁੱਛਿਆ ਉਵੇਂ ਮੈਂ ਦੱਸਤਾ। ਦੇਖੋ ਭਾਈ ਭਤੀਜੀ ਤਾਂ ਮੇਰੀ ਹੈ, ਦੇਖੋ ਮੈਂ ਤਾਂ ਆਪ ਚਾਹੁੰਦਾ ਵੀ ਵਿਚਾਰੀ ਤੇ ਚੱਲ ਇੱਕ ਪਾਸਾ ਹੋ ਜਾਏ, ਕੋਈ ਘਰੇ ਬਹਿੰਦੀ ਹੋ ਜੂ ਕਿਸੇ ਪਾਸੇ ਹੈ। ਚਲੋ
ਚੱਲ ਭਾਈ ਤੇਰਾ ਤਾਂ ਹੱਕ ਹੈ ਚੰਗਾ ਸੋਚਣ ਦਾ, ਪਰ ਮੇਰੀ ਗੱਲ ਸੁਣ ਲੈ, ਜੱਸੇ ਨਾਲ ਤੂੰ ਨਾ ਗੱਲ ਕਰੀ, ਠੀਕ ਹੈ?
ਹਾਂ,
ਮੈਂ ਆਪੀ ਗੱਲ ਕਰਕੇ ਉਹਦਾ ਜਵਾਬ ਦੇ ਦੂੰਗੀ।
ਨਾ ਨਾ ਮੈਂ ਨਹੀਂ ਕਰਦਾ ਭਾਬੀ, ਕੋਈ ਗੱਲ ਨਹੀਂ।
ਆਹੋ ਭਾਈ ਚਾਹ ਮੈਂ ਚਾਹ ਬਣਾ ਕੇ ਲਿਆਉਣੀ ਆ, ਬਹਿ ਜਾ।
ਚੱਲ ਠੀਕ ਆ ਵੀਰੇ ਭਾਬੀ। ਨਾ ਨਾ ਚਾਹ ਨਹੀਂ ਪੀਣੀ ਭਾਬੀ, ਠੀਕ ਆ, ਇਹੀ ਕੰਮ ਸੀ ਭਾਬੀ ਕੋਈ?
ਆਹੋ ਇਹੀ ਕੰਮ ਸੀ, ਤਾਂ ਹੀ ਬੁਲਾਇਆ ਸੀ ਤੈਨੂੰ।
ਠੀਕ ਆ ਭਾਬੀ ਜੀ, ਚੰਗਾ।
ਚੱਲ ਠੀਕ ਹੈ। ਨਹੀਂ ਮੈਂ ਮਰ ਜਾ, ਉਹਨੂੰ ਇਹੀ ਕੁੜੀ ਮਿਲੀ ਸੀ, ਤਾਂ ਮਿੱਟੀ ਬਲੀਤ ਕਰਕੇ ਹਟੂਗਾ ਕੰਜਰ। ਕਰਦੀ ਹਾਂ ਮੈਂ ਗੱਲ ਉਹਦੇ ਨਾਲ।
ਹਾਂ ਓਏ ਜੱਸੇ, ਕੀ ਗੱਲ ਐ? ਕਿਵੇਂ ਬਾਰ-ਬਾਰ ਫੋਨ ਕਰਕੇ ਤਪਾਈ ਜਾਂਦਾ ਸੀ ਯਾਰ? ਤੂੜੀ ਵੀ ਪਾਉਣ ਦੇ ਦਿਆ ਕਰ, ਮੈਂ ਸੰਨੀ ਰਲਾਉਣ ਲੱਗ ਰਿਹਾ ਸੀ ਘਰੇ।
ਤੂੰ ਸਾਰਾ ਦਿਨ ਸੰਨੀ 'ਚ ਫਿਰਦਾ ਰਿਹਾ ਕਰੀ, ਜਦੋਂ ਤੈਨੂੰ ਫੋਨ ਕਰੇ ਮੈਂ ਆਥਣ ਦੀ ਸੰਨੀ ਰਲਾਉਂਦੀ ਸੀ, ਮੈਂ ਤੇਰੇ ਤੜਕੇ ਦੀ ਸੰਨੀ।
ਹੁਣ ਕੰਜਰ ਕੇ ਫਿਰ ਮੈਨੂੰ ਉਹ ਤਾਂ ਕੰਮ ਤਾਂ ਕਰਨੀ ਹੈ ਡੰਗਰਾਂ ਦਾ। ਹੁਣ ਗੱਲ ਦੱਸ ਕੀ ਐ?
ਚੱਲ ਚੰਗਾ, ਗੱਲ ਤਾਂ ਯਾਰ ਆਈ ਹੈ ਲਾਡੀ, ਮੈਂ ਤੇਰੇ ਨਾਲ ਗੱਲ ਕਰਨੀ ਹੈ ਇੱਕ ਸਾਂਝੀ, ਤੂੰ ਮੈਨੂੰ ਸਲਾਹ ਦੇਈਂ ਵੀ ਸਹੀ ਹੈ ਕਿ ਮਤਲਬ ਗਲਤ ਹੈ।
ਹਾਂ। ਬੋਲੋ ਜੀ।
ਯਾਰ ਮੈਂ ਜਾਂਦਾ ਹੁੰਦਾ ਬਖਸ਼ੀ ਵਾਲੇ ਬਿੱਲ ਵੰਡਣ,
ਹੂੰ।
ਯਾਰ ਉੱਥੇ ਨਾ ਇੱਕ ਕੁੜੀ ਹੈ,
ਅੱਛਾ।
ਪ੍ਰੀਤ ਹੈ ਉਹਦਾ ਨਾਂ।
ਹਾਂ।
ਯਾਰ ਮੈਂ ਕਰਾਉਣਾ ਸੀ ਉਹਦੇ ਨਾਲ ਵਿਆਹ, ਮਤਲਬ ਪਸੰਦ ਸੀ ਮੈਨੂੰ ਉਹ।
ਅੱਛਾ।
ਘਰੇ ਮੈਨੂੰ ਕਹਿਣ ਲੱਗ ਗਏ ਵੀ ਤੂੰ ਵਿਆਹ ਕਰਾ ਲੈ, ਵਿਆਹ ਕਰਾ ਲੈ।
ਹਾਂ ਹਾਂ ਹਾਂ।
ਮੈਂ ਉਦੋਂ ਬਾਅਦ ਘਰੇ ਕਿਹਾ ਵੀ ਚੱਲ ਕਰਾ ਲਾਂਗੇ।
ਹਾਂ
ਉੱਥੇ ਨਾ ਉਹਨਾਂ ਦੇ ਪਿੰਡ, ਮਤਲਬ ਸਾਡੇ ਪਿੰਡੋਂ, ਆਪਣੇ ਪਿੰਡੋਂ ਉਹ ਸਿਕੰਦਰ ਨਹੀਂ ਹੈਗਾ ਚਾਚਾ ਸਾਡੇ ਘਰ ਦੇ ਮਗਰਲੇ ਪਾਸੇ, ਉਹ ਵਿਆਹਿਆ ਹੋਇਆ।
ਹਾਂ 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 ਹਾਂ। ਠੀਕ ਹੈ।
ਜਦੋਂ ਯਾਰ ਉਹਨੂੰ ਪੁੱਛਿਆ, ਉਹ ਕਹਿੰਦਾ ਵੀ ਐਂ ਕਰਕੇ ਵੀ ਉਹ ਤਾਂ ਕੁੜੀ ਪਹਿਲਾਂ ਵਿਆਹੀ ਹੋਈ ਹੈ।
ਅੱਛਾ।
ਤੇ ਯਾਰ ਮੈਂ ਉਹਦੇ ਨਾਲ ਕਰਾਉਣਾ ਸੀ ਵਿਆਹ।
ਉਹ ਜੱਸੇ ਯਾਰ, ਤੂੰ ਪਾਗਲ ਹੈ ਯਾਰ, ਵਿਆਹੀ ਹੋਈ ਕੁੜੀ ਨਾਲ ਵਿਆਹ ਕਰਵਾਵੇਂਗਾ ਹੁਣ?
ਉਹ ਯਾਰ ਵਿਆਹੀ ਤਾਂ ਹੋਈ ਹੈ ਲਾਡੀ ਉਹ, ਪਰ ਉਹਦਾ ਤਲਾਕ ਦਾ ਕੇਸ ਕੂਸ ਚੱਲੀ ਜਾਂਦਾ ਮੈਂ ਸੁਣਿਆ, ਉਹਦਾ ਰੌਲਾ ਰੂਲਾ ਹੈ।
ਹੂੰ। ਅੱਛਾ।
ਯਾਰ ਘੁੰਮ ਘੁਮਾ ਕੇ ਮੇਰੀ ਸੂਈ ਤਾਂ ਉੱਥੇ ਆ ਕੇ ਖੜਦੀ ਹੈ ਲਾਡੀ। ਮੈਨੂੰ ਐਂ ਆ ਵੀ ਯਾਰ ਜੇ ਉਹੋ ਜਿਹੀ ਕੁੜੀ ਸਾਡੇ ਘਰੇ ਆ ਜੇ ਨਾ, ਮੇਰੀ ਮਾਂ ਯਾਰ ਸਾਰੀ ਉਮਰ ਸੁੱਖ ਪਾਵੇ।
ਹਾਂ।
ਉਹ ਤਾਂ ਯਾਰ ਸਿਰ ਤੋਂ ਚੁੰਨੀ ਵੀ ਨਹੀਂ ਲਾਹੁੰਦੀ।
ਉਹ ਬਖਸ਼ੀ ਵਾਲੇ ਤੋਂ ਕਿੰਨਾ ਦੀ ਕੁੜੀ ਆ ਉਹ?
ਬਖਸ਼ੀ ਵਾਲੇ ਤੋਂ ਨਾ ਯਾਰ, ਉਹਦਾ ਨਾਂ ਹੈ ਪ੍ਰੀਤ, ਡੈਡੀ ਉਹਦੇ ਹੈ ਨਹੀਂ, ਪਰਲੀ ਫਿਰਨੀ ਤੇ ਘਰ ਹੈ ਉਹਨਾਂ ਦਾ, ਤੇ ਅਮਨ ਹੈ ਉਹਦੇ ਭਾਈ ਦਾ ਨਾਂ।
ਹੂੰ। ਯਾਰ ਬਖਸ਼ੀ ਵਾਲੇ ਤਾਂ ਮੈਨੂੰ ਵੀ ਜਾਣਦੇ ਆ, ਮਿੱਤਰ ਨੇ ਮੇਰੇ ਕਈ।
ਅਮਨ ਹੈ, ਅਮਨ ਉਹਦੇ ਭਾਈ ਦਾ ਨਾਂ ਅਮਨ ਆ।
ਆਮਣਾ ਯਾਰ, ਓਏ ਉਹ ਤਾਂ ਨਹੀਂ ਕਿਤੇ ਜਿਹੜਾ ਮੋੜ ਜੇ ਚ ਘਰ ਹੈ?
ਪਰਲੀ ਫਿਰਨੀ ਤੇ ਘਰ ਹੈ। ਹਾਂ ਹਾਂ, ਪਰਲੀ ਫਿਰਨੀ ਤੇ ਛੋਟਾ ਜਿਹਾ ਗੇਟ ਵਾਲਾ।
ਉਹ ਯਾਰ ਉਹ ਤਾਂ ਆਪਣਾ ਮਿੱਤਰ ਹੈ, ਵਧੀਆ ਆੜੀ ਹੈ ਆਪਣਾ ਉਹ, ਭਾਈ ਵਾਲਾ ਕੰਮ ਆ ਉਹਦੇ ਨਾਲ ਤਾਂ ਜਮਾ ਵਧੀਆ।
ਅੱਛਾ ਯਾਰ ਬਾਈ ਬਣ ਕੇ ਯਾਰ ਐਂ ਕਰ ਫਿਰ ਲਾਡੀ, ਤੂੰ ਇੱਕ ਕੰਮ ਦਾ ਪਤਾ ਕਰ ਦੇ,
ਕੀ ਚੱਲ।
ਐਂ ਪਤਾ ਕਰ ਦੇ ਵੀ ਯਾਰ ਵੀ ਮਤਲਬ ਉਹਦਾ ਤਲਾਕ ਜਾਂ ਰੌਲਾ ਕਿਉਂ ਚੱਲ ਰਿਹਾ ਤੇ ਖੋਟ ਕੀ ਚ ਹੈ, ਮੁੰਡੇ ਚ ਹੈ ਕਿ ਕੁੜੀ ਚ ਹੈ?
ਹੂੰ। ਚੱਲ ਇਹ ਮੈਂ ਤੈਨੂੰ ਦੱਸ ਦੂੰਗਾ ਯਾਰ, ਇੱਕ ਅੱਧੇ ਦਿਨ ਚ। ਚੱਲ ਸ਼ਾਮ ਸਵੇਰੇ ਮੈਂ ਜਾ ਕੇ ਆਉਂਗਾ ਉਹਦੇ ਕੋਲ।
ਹਾਂ, ਕਿਸੇ ਬਹਾਨੇ ਨਾਲ ਜਾ ਕੇ ਆਈ ਬਾਈ ਬਣ ਕੇ, ਮੇਰਾ ਪਤਾ ਨਾ ਲੱਗੇ ਚੰਗਾ।
ਜ਼ਰੂਰ, ਇਹ ਕੰਮ ਤੇਰਾ ਪੱਕਾ ਕਰ ਦੂੰਗਾ ਯਾਰ, ਕੋਈ ਚੱਕਰ ਨਹੀਂ।
ਹਾਂ ਬਸ ਬਸ ਆਪਾਂ ਨੂੰ ਐਂ ਪਤਾ ਲੱਗ ਜੇ ਵੀ ਕੁੜੀ 'ਚ ਖੋਟ ਹੈ ਕਿ ਮੁੰਡੇ 'ਚ, ਤੇ ਆਪਾਂ ਨੂੰ ਇਹ ਗੱਲ ਪਤਾ ਲੱਗ ਜੇ ਵੀ ਉਹਨਾਂ ਦਾ ਰੌਲਾ ਨਿਬੜ ਗਿਆ ਕਿ ਮਤਲਬ ਚੱਲੀ ਜਾਂਦਾ। ਜੇ ਨਿਬੜ ਗਿਆ
ਹਾਂ।
ਯਾਰ, ਪਤਾ ਨਹੀਂ ਕਿਉਂ ਫਿਰ ਮੇਰਾ ਜੀ ਕਰਦਾ ਵੀ ਮੈਂ ਉਹਨਾਂ ਨੂੰ ਇੱਕ ਵਾਰੀ ਜ਼ਰੂਰ ਪੁੱਛਾਂ ਵੀ ਜੇ ਤੁਸੀਂ ਵਿਆਹ ਕਰਨਾ ਹੈ।
ਚੱਲ ਕੋਈ ਨਾ, ਇਹ ਗੱਲ ਦੀ ਟੈਨਸ਼ਨ ਨਾ ਲੈ, ਮੈਂ ਜਾ ਕੇ ਆਉਂਗਾ ਆਮਣੇ ਨਾਲ, ਮੈਂ ਮਿਲ ਕੇ ਗੱਲ ਕਰ ਲੂੰਗਾ ਯਾਰ।
ਠੀਕ ਹੈ,
ਕੋਈ ਚੱਕਰ ਨਹੀਂ, ਤੈਨੂੰ ਪੁੱਛ ਕੇ ਦੱਸ ਦੂੰਗਾ ਮੈਂ ਸਾਰਾ ਕੁਝ।
ਠੀਕ ਹੈ, ਧੰਨਵਾਦ ਤੇਰਾ ਲਾਡੀ।
ਕੋਈ ਚੱਕਰ ਨਹੀਂ ਯਾਰ।
ਹੁਣ ਤੂੰ ਪਾ ਲਾ ਸੰਨੀ, ਤੇਰੀ ਸੰਨੀ ਵਿਚਾਲੇ ਰਹਿ ਗਈ।
ਓਏ ਯਾਰ ਨਹੀਂ, ਕੋਈ ਚੱਕਰ ਹੀ ਨਹੀਂ।
ਚੰਗਾ ਚੰਗਾ।
ਠੀਕ ਆ।
ਕਰਦੀ ਆਂ। ਬੇ ਮੁੰਡਿਆ, ਛੇਤੀ ਘਰੇ ਆ ਜਾ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ। ਆਹੋ, ਤੇਰੇ ਚਾਚੇ ਨਾਲ ਗੱਲ ਹੋ ਗਈ ਮੇਰੀ, ਆ ਜਾ ਘਰੇ।
ਲੈ ਦੇਖ ਦੇਖ ਕਿਵੇਂ ਫਿਰਦਾ ਚੌੜਾ ਹੋਇਆ ਨਾ, ਸ਼ਰਮ ਤਾਂ ਨਹੀਂ ਆਉਂਦੀ ਐ ਫਿਰਦੇ ਨੂੰ? ਹਜੇ ਵੀ ਇੱਕ ਤਾਂ ਨਹੀਂ ਫਿਰਦਾ ਹੈ।
ਸ਼ਰਮ ਬਈ ਮੈਨੂੰ ਨਹੀਂ, ਤੈਨੂੰ ਆਉਣੀ ਚਾਹੀਦੀ ਹੈ,
ਨਾ ਮੈਨੂੰ ਕਾਹਦੀ ਸ਼ਰਮ?
ਜਿਹੜੀਆਂ ਬਿਨਾਂ ਗੱਲ ਤੋਂ ਲੋਕਾਂ ਦੇ ਧੀਆਂ ਪੁੱਤਾਂ ਦੀਆਂ ਵੀਡੀਓ ਬਣਾ ਕੇ ਵਾਇਰਲ ਕਰਦੀ ਫਿਰਦੀ ਐ ਤੂੰ।
ਕਿਹੜਾ ਕੰਜਰ ਕਹਿੰਦਾ ਮੈਂ ਵੀਡੀਓ ਵਾਇਰਲ ਕਰਤੀ ਹੈ?
ਮੈਂ ਕਹਿਣਾ ਬਾਈ,
ਤੂੰ ਤਾਂ ਸੌ ਕੁਛ ਕਹੇਂਗਾ ਫਿਰ
ਮੈਨੂੰ ਨਹੀਂ, ਸਾਰੇ ਪਿੰਡ ਨੂੰ ਹੀ ਪਤਾ ਹੈ।
ਵੀ ਮੈਂ ਵੀਡੀਓ ਵਾਇਰਲ ਕੀਤੀ ਹੈ, ਸਾਰੇ ਪਿੰਡ ਨੂੰ ਪਤਾ ਹੈ।
ਹਾਂ ਹਾਂ, ਤੇ ਬਾਈ ਪਤਾ ਤਾਂ ਬਾਈ ਲੱਗ ਜੂਗਾ, ਜਿਹੜੀ ਉਹ ਬੋਲ ਰਹੀ ਹੈ, ਜਿਹੜੀ ਆਵਾਜ਼ ਹੈ ਉਹ ਵੀ ਤੇਰੀ ਹੈ।
ਮੈਨੂੰ ਤਾਂ ਪਤਾ ਨਹੀਂ। ਮੇਰੀ ਕੋਈ ਨਹੀਂ, ਹੋਰ ਕੀ ਬਣਾ ਨਹੀਂ ਸਕਦੀ ਵੀਡੀਓ ਆ ਜਿਹੜਾ ਸਾਰਾ ਦਿਨ ਫਿਰਦਾ ਰਹਿਣਾ ਹੈ।
ਮੈਂ ਬਾਈ ਆਪਦੇ ਕੰਮ ਮਤਲਬ ਫਿਰਦਾ, ਕੋਈ ਉਹੀ ਨਹੀਂ ਤੁਰਿਆ ਫਿਰਦਾ।
ਨਾ ਰੋਜ਼ ਹੀ ਬੇਲ ਵੰਡਣ ਆਉਣਾ ਹੈ, ਕੰਮ ਮਤਲਬ ਫਿਰਦਾ ਹੈ।
ਕਿੱਡਾ ਪਿੰਡ ਹੈ ਬਾਈ, ਇੱਕ ਪਿੰਡ 'ਚ ਗਰਮੀ ਵੀ ਹੈ, ਇੱਕ ਪਿੰਡ 'ਚ ਘੱਟੋ ਘੱਟ ਬਸ 20-25 ਘਰਾਂ 'ਚ ਬਿੱਲ ਦਿੱਤਾ ਜਾਂਦਾ। ਨਾਲੇ ਬਾਈ ਹੋਰ ਵੀ ਦਫ਼ਤਰ ਦੇ ਕੰਮ ਹੁੰਦੇ ਨੇ, ਕਈ ਵਾਰੀ ਵਿਚਾਲੇ ਬਿੱਲ ਛੱਡ ਕੇ ਦਫ਼ਤਰ ਵੀ ਜਾਣਾ ਪੈਂਦਾ।
ਚਲੋ ਤਾਂ ਠੀਕ ਹੈ, ਸਾਰਾ ਉਹਨਾਂ ਦੇ ਘਰੇ ਹੁੰਦਾ ਫਿਰ ਕੰਮ, ਹੋਰ ਕਿਤੇ ਕੰਮ ਹੀ ਨਹੀਂ ਹੁੰਦਾ। ਮੈਨੂੰ ਕਾਹਨੂੰ ਨਹੀਂ ਕਰਤੂਤਾਂ ਦਾ ਪਤਾ ਤੁਹਾਡੀਆਂ ਦਾ?
ਕੋਈ ਗੱਲ ਨਹੀਂ ਬਾਈ, ਅਸੀਂ ਆਪਦੇ ਬਰਮ ਤੇ ਸੱਚੇ ਆ, ਜਾਂ ਸਾਡਾ ਰੱਬ ਜਾਣਦਾ ਵੀ ਅਸੀਂ ਸੱਚੇ ਆ।
ਕੋਈ ਨਾ ਕੋਈ ਨਾ ਤਾਂ ਪਤਾ ਲੱਗ ਜੂਗਾ ਸਾਰਾ।
ਕੋਈ ਨਾ ਬਾਈ, ਲੱਗ ਜੂਗਾ ਪਤਾ, ਪਰ ਆਹ ਹਰਕਤ ਤੂੰ ਚੰਗੀ ਨਹੀਂ ਕਰੀ। ਚੰਗੇ ਘਰਾਂ ਦੀਆਂ ਧੀਆਂ ਆਹ ਕੰਮ ਨਹੀਂ ਕਰਿਆ ਕਰਦੀਆਂ।
ਮੈਂ ਕੋਈ ਹਰਕਤ ਹੁਰਕਤ ਨਹੀਂ ਕੀਤੀ, ਦੇਖ ਲੈ ਕਿਵੇਂ ਲੱਛਣ ਜੇ ਕਰਦਾ ਹੈ।
ਕੀ ਹੋ ਗਿਆ?
ਹੋਣ ਨੂੰ ਹਜੇ ਬਾਕੀ ਐ। ਤੂੰ ਤਾਂ ਜਮਾ ਰੂੜੀ ਤੇ ਡਿੱਗ ਪਿਆ।
ਉਹ ਯਾਰ ਕਿਉਂ, ਕੀ ਹੋ ਗਿਆ?
ਤੈਨੂੰ ਮੈਂ ਕੀ ਕਿਹਾ ਸੀ? ਤੂੰ ਮੈਨੂੰ ਸਾਰੀਆਂ ਗੱਲਾਂ ਸੱਚੀਆਂ ਦੱਸਦੀ।
ਫਿਰ ਸੱਚ ਹੀ ਤਾਂ ਦੱਸਿਆ ਸੀ, ਮੈਂ ਕਿਹੜਾ ਤੇਰੇ ਕੋਲ ਕੋਈ ਗੱਪ ਮਾਰਿਆ ਮਾਂ?
ਤੂੰ ਮੈਨੂੰ ਸੱਚ ਕਿੱਥੇ ਦੱਸਿਆ? ਤੂੰ ਮੈਨੂੰ ਐਂ ਦੱਸਿਆ ਵੀ ਉਹ ਵਿਆਹੀ ਹੋਈ ਸੀ ਪਹਿਲਾਂ।
ਵਿਆਹੀ ਹੋਈ ਸੀ? ਕੌਣ ਦੱਸ ਕੇ ਗਿਆ ਤੈਨੂੰ? ਚਾਚਾ?
ਆਹੋ, ਤੇਰੇ ਚਾਚੇ ਨੇ ਸਾਰਾ ਦੱਸਿਆ। ਤੇਰੇ ਚਾਚੇ ਦੀ ਤਾਂ ਭਤੀਜੀ ਆ, ਤੇਰਾ ਚਾਚਾ ਉਹਨਾਂ ਦੇ ਘਰੀ ਵਿਆਹਿਆ ਹੋਇਆ।
ਅੱਛਾ। ਉਹ ਨਹੀਂ ਯਾਰ ਮਾਂ, ਇਹ ਗੱਲ ਨਹੀਂ ਹੋ ਸਕਦੀ, ਉਹ ਵਿਆਹੀ ਹੋਈ ਲੱਗਦੀ ਹੈ? ਹੈਂ?
ਮੈਨੂੰ ਨਹੀਂ ਪਤਾ ਭਾਈ, ਤੇਰੇ ਚਾਚਾ ਨੇ ਦੱਸਿਆ ਮੈਨੂੰ ਸਾਰੀ ਗੱਲ, ਠੀਕ ਹੈ? ਤੇਰਾ ਚਾਚੇ ਦੇ ਸਹੁਰੇ ਆ ਉਸ ਘਰੇ।
ਫਿਰ ਹੁਣ ਉਹਦਾ ਵਿਆਹ ਹੋਇਆ ਹੋਇਆ ਕਿ ਕੀ ਗੱਲ ਹੈ?
ਉਹਦਾ ਤਲਾਕ ਚੱਲੀ ਜਾਂਦਾ ਹੁਣ, ਉਹਦਾ ਤਲਾਕ ਹੋਊਗਾ, ਪਤਾ ਨਹੀਂ ਹੋਊਗਾ ਵੀ, ਪਤਾ ਨਹੀਂ ਕਿੰਨਾ ਟਾਈਮ ਲੱਗ ਜੂਗਾ। ਭਾਈ ਤੂੰ ਉਹਦਾ ਖਹਿੜਾ ਛੱਡ ਦੇ ਹੁਣ, ਮੈਂ ਤਾਂ ਹੋਰ ਲੈ ਕੇ ਆਉਂ ਚੱਜ ਦੀ ਨੂੰ।
ਉਹ ਹੋਰ ਚੱਜ ਦੀ ਨੂੰ ਮਾਂ ਕੀ ਗੱਲਾਂ ਨੇ ਇਹ? ਆਪਾਂ ਪਹਿਲਾਂ ਗੱਲ ਤਾਂ ਪਤਾ ਕਰ ਲਈਏ ਵੀ ਕਿਉਂ ਉਹਦਾ ਤਲਾਕ ਹੋਣਾ ਜਾਂ ਕੀ ਗੱਲ ਹੈ, ਕੀ ਬਾਤ ਹੈ।
ਉਹ ਜਿਹੜੇ ਪਿੰਡ ਨਹੀਂ ਜਾਣਾ ਉਹਦਾ ਰਾਹ ਪੁੱਛ ਕੇ ਕੀ ਲੈਣਾ? ਮੈਂ ਕਰਦੀ ਨਹੀਂ ਤੇਰਾ ਉੱਥੇ।
ਆਹੋ, ਤੂੰ ਕਾਹਨੂੰ ਕਰਨਾ? ਤੈਨੂੰ ਤੇ ਮਾਮੇ ਨੂੰ ਦਿਸਦੇ ਨੇ ਪੈਸੇ, ਤੁਸੀਂ ਕਰੋਗੇ ਉੱਥੇ ਜਿੱਥੇ ਮੋਟੀ ਮੁਰਗੀ ਹੋਈ।
ਤੂੰ ਨਾ ਮੇਰੀ ਗੱਲ ਸੁਣ ਲੈ, ਮੇਰੇ ਭਾਈ ਬਾਰੇ ਕੁਛ ਨਾ ਕਹੀਂ। ਜਿੱਥੇ ਤੇਰਾ ਮਾਮਾ ਕਹੂਗਾ ਨਾ, ਮੈਂ ਤਾਂ ਉੱਥੇ ਹੀ ਰਿਸ਼ਤਾ ਕਰੂੰਗੀ ਤੇਰਾ।
ਆਹੋ, ਮਾਮੇ ਦੇ ਕਹਿਣ ਦੀ ਕਰੀ ਸਾਰਾ ਕੁਝ। ਮੈਂ ਤੈਨੂੰ ਐਂ ਥੋੜੀ ਕਹਿਣਾ ਵੀ ਮਾਮਾ ਵਧੀਆ ਨਹੀਂ ਬੰਦਾ ਜਾਂ ਮਾਮਾ ਮੇਰਾ ਮਾੜਾ ਸੋਚਦਾ, ਪਰ ਪਤਾ ਨਹੀਂ ਕਿਉਂ ਮਾਂ ਘੁੰਮ ਘੁਮਾ ਕੇ ਸੂਈ ਉੱਥੇ ਆ ਕੇ ਖੜਦੀ ਹੈ।
ਸੂਈਆਂ ਸਾਈਆਂ ਦਾ ਨਹੀਂ ਮੈਨੂੰ ਪਤਾ, ਪਰ ਮੈਂ ਤੇਰਾ ਉੱਥੇ ਨਹੀਂ ਕਰਦੀ ਹੈਗੀ ਗੀ। ਮੈਂ ਪਿੰਡ 'ਚ ਬਸਣਾ, ਨੱਕ ਨਹੀਂ ਕਟਾਉਣੀ ਮੈਂ ਪਿੰਡ 'ਚ।
ਨੱਕ ਕਟਾਉਣ ਨੂੰ ਮੈਂ ਐਡੀ ਕੀ ਗੱਲ ਹੈ? ਪਹਿਲਾਂ ਕਿਹੜਾ ਨੱਕ ਹੈ ਨਾਲੇ ਤੁਹਾਡਾ, ਨਾਲੇ ਉਹ ਗੱਲਾਂ ਨਹੀਂ ਰਹੀਆਂ ਅੱਜ ਕੱਲ। ਮੈਂ ਵੀ ਕੁਝ ਸੋਚ ਸਮਝ ਕੇ ਕੁਝ ਦੇਖਿਆ ਹੋਣਾ ਮੈਂ ਉਹਦੇ 'ਚ, ਫੇਰ ਹੀ ਗੱਲ ਕਰਦਾ।
ਅੱਛਾ, ਅਸੀਂ ਤਾਂ ਉਹੀ ਤੁਰੇ ਫਿਰਦੇ ਆਂ, ਤੂੰ ਤਾਂ ਹੁਣੇ ਤੋਂ ਉਹਦੀ ਬੋਲੀ ਬੋਲਣ ਲੱਗ ਗਿਆ।
ਉਹ ਬੋਲੀ ਬੋਲਣ ਨੂੰ ਮੰਮੀ ਮੈਂ ਕੀ ਕਿਹਾ? ਮੈਂ ਗੱਲ ਸਿਰਫ ਇੰਨੀ ਕਹੀ ਹੈ ਵੀ ਕੋਈ ਗੱਲ ਨਹੀਂ, ਆਪਾਂ ਪਤਾ ਕਰ ਲਾਂਗੇ ਕੀ ਗੱਲ ਹੋਈ ਹੈ ਕੀ ਨਹੀਂ।
ਬਸ ਭਾਈ, ਕੁਛ ਪਤਾ ਕਰਨ ਦੀ ਲੋੜ ਨਹੀਂ, ਠੀਕ ਹੈ? ਤੇਰੇ 'ਚ ਕੋਈ ਕਮੀ ਆ ਵੀ ਤੇਰਾ ਰਿਸ਼ਤਾ ਨਹੀਂ ਕਿਤੇ ਹੋਣਾ ਹੈਗਾ? ਚਾਰ ਪੰਜ ਜਵਾਕਾਂ ਦੀ ਮਾਂ ਲੈ ਆਈ।
ਹੋਰ ਹੀ ਪੀਣੇ ਪੜੀ ਜਾਨੀ ਆ ਮਾਂ ਤੂੰ ਤਾਂ, ਨਾਲੇ ਫਿਰ ਉਹਦੇ 'ਚ ਕਿਹੜਾ ਕਮੀ ਹੈ ਕੋਈ?
ਭਾਈ ਮੈਨੂੰ ਤਾਂ ਪਤਾ ਨਹੀਂ ਹੈਗਾ ਗਾ, ਮੈਂ ਤਾਂ ਛੱਡੀ ਹੋਈ ਘਰੇ ਲਿਆਉਣੀ ਨਹੀਂ ਹੈਗੀ ਗੀ। ਬਸ ਤੈਨੂੰ ਕਹਿ ਤਾ ਇੱਕ ਵਾਰੀ।
ਪਤਾ ਨਹੀਂ ਚਾਚਾ ਕੀ ਪੱਟੀਆਂ ਪੜਾ ਕੇ ਗਿਆ ਇਹਨੂੰ। ਮੇਰੀ ਗੱਲ ਸੁਣ ਲੈ, ਕੋਈ ਗੱਲ ਨਹੀਂ, ਮੈਂ ਇੱਕ ਵਾਰੀ ਪਤਾ ਤਾਂ ਕਰ ਲਾਂ।
ਉਹ ਯਾਰ ਸਾਰਾ ਟਾਈਮ ਧੁੱਪ 'ਚ ਮੱਚ ਕੇ ਆਉਂਦੇ ਆ, ਸਾਰਾ ਦਿਨ ਕੰਮ ਕਰਕੇ ਆਉਂਦੇ ਆ, ਘਰੇ ਆ ਕੇ ਤੁਹਾਡੇ ਇਹੋ ਜਿਹੇ ਥੋਬੜ ਦੇਖਣ ਨੂੰ ਮਿਲ ਜਾਂਦੇ ਨੇ। ਕੀ ਬੰਦੇ ਦਾ ਜੀ ਕਰੂਗਾ ਘਰੇ ਆਉਣ ਨੂੰ? ਹਲੇ ਕਹਿੰਦੀ ਤੂੰ ਮੇਰੇ ਨਾਲ ਬਹਿ ਕੇ ਗੱਲਾਂ ਨਹੀਂ ਕਰਦਾ।
ਆਏਂ ਆ, ਮੱਚ ਕੇ ਅੰਦਰ ਵਗ ਜਾਂਦਾ, ਗੱਲ ਹੀ ਨਹੀਂ ਸੁਣਦਾ ਹੈਗਾ। ਇਹਦੇ ਮਾਮੇ ਨੂੰ ਕਹਿਣਾ ਪਊਗਾ ਮੈਨੂੰ।
ਨਾ ਪੈ ਗਈ ਤੇਰੇ ਕਾਲਜੇ ਹੰਡ ਹੁਣ।
ਲੈ ਮੈਂ ਕੀ ਕਰਤਾ?
ਬਾਲੀ ਭੋਲੀ ਨਾ ਵਾ, ਠੀਕ ਹੈ? ਤੈਨੂੰ ਸਾਰਾ ਕੁਝ ਪਤਾ ਹੈ। ਆ ਤੈਨੂੰ ਕੀ ਮਿਲ ਗਿਆ ਮੇਰੀ ਭੈਣ ਦੀ ਬੇਇੱਜ਼ਤੀ ਕਰਕੇ ਸਾਰੇ ਪਿੰਡ 'ਚ?
ਨਾ ਮੈਂ ਕਿੱਥੇ ਬੇਇੱਜ਼ਤੀ ਕੀਤੀ ਐ?
ਨਾ ਹੁਣ ਵੀਡੀਓ ਕਿਹਨੇ ਵਾਇਰਲ ਕੀਤੀ ਐ ਸੀ? ਨਾਲੇ ਐਡੀ ਕੱਡੀ ਗੱਲ ਸੀ ਬਿੱਲ ਫੜਾ, ਤੈਨੂੰ ਕਿਹੜਾ ਫੜਾ ਕੇ ਨਹੀਂ ਗਿਆ ਉਹ ਬਿੱਲ? ਜੇ ਤੇਰੀ ਵੀਡੀਓ ਵਾਇਰਲ ਕਰਾਂ ਮੈਂ ਬਣਾ ਕੇ, ਜਿਹੜੇ ਉੱਤੇ ਬਣਾ ਕੇ ਆਈ ਐ, ਕਰਤੂਤ ਖੰਡਾਈ ਐ ਤੈਂ।
ਕਿਹੜੀ ਵੀਡੀਓ? ਮੈਂ ਕੋਈ ਵੀਡੀਓ ਵਾਇਰਲ ਨਹੀਂ ਕੀਤੀ।
ਤੂੰ ਬਾਲੀ ਭੋਲੀ ਨਾ ਵਾ, ਠੀਕ ਹੈ? ਇਹ ਤਾਂ ਹਰਕਤ ਵਿੱਚ ਚਪੇੜੇ ਪੈਣ ਵਾਲੀ ਗੱਲਾਂ ਕਰਦੀ ਐ ਤੂੰ, ਠੀਕ ਹੈ?
ਪਹਿਲਾਂ ਆਪਣੀ ਭੈਣ ਨੂੰ ਸਾਂਭ ਲੈ ਜਾ ਕੇ ਮੇਰੇ ਚਪੋੜੇ ਲਾਉਣ ਤੋਂ ਪਹਿਲਾਂ।
ਜੋ ਸਾਹਮਣੇ ਨੂੰ ਕੀ ਉਹਨੇ ਕੀ ਕਰਤਾ ਤੁਸੀਂ?
ਨਾ ਜੇ ਉਹ ਸਾਮੀ ਹੁੰਦੀ ਸੀ ਇੱਕ ਤੂਤਾਂ ਕਰਦੀ ਐ, ਮੈਨੂੰ ਵੀਡੀਓ ਵਾਇਰਲ ਕਰਨ ਦੀ ਲੋੜ ਵੀ ਨਹੀਂ ਪੈਣੀ ਸੀ।
ਬਕਵਾਸ ਜੀ ਨਾ ਮਾਰ, ਠੀਕ ਹੈ? ਕੀ ਕਰਤੂਤ ਕਰੀ ਜਾਣਾ ਅਸੀਂ?
ਲੈ ਤੈਨੂੰ ਕਾਹਨੂੰ ਨਹੀਂ ਪਤਾ ਲੱਗਦਾ?
ਮੈਂ ਤੇਰੇ ਨਾਲ ਕੀ ਬਕਵਾਸ ਮਾਰੂੰਗਾ, ਠੀਕ ਹੈ? ਤੇਰੇ ਕਾਹ ਨੂੰ ਬੁਲਾ, ਕਿੱਥੇ ਆਓ?
ਮੇਰੇ ਘਰ ਵਾਲਾ ਬੇਲਾ ਨਹੀਂ ਹੈਗਾ ਤੇਰੇ ਖਾਤਰ, ਕੰਮ ਤੇ ਗਿਆ ਹੋਇਆ ਤਾਂ।
ਹਾਂ ਉਹ ਤਾਂ ਪਤੀ ਹੈ, ਉਹ ਕੰਮ ਤੇ ਰਹਿੰਦਾ, ਬਾਅਦ ਚ ਤੂੰ ਇਹੀ ਕਰਤੂਤਾਂ ਕਰਨ ਤੇ ਹੈ, ਠੀਕ ਹੈ? ਲੋਕਾਂ ਦੇ ਘਰ ਪੱਟਣ ਨੂੰ।
ਗੱਲ ਸੁਣ ਲੈ, ਮੇਰੇ ਗੇਟ ਮੂਹਰੇ ਖੜ ਕੇ ਬਾਹਰ ਭੌਂਕਣ ਦੀ ਲੋੜ ਨਹੀਂ।
ਕੀ ਭੌਂਕਣ ਦੀ ਗੱਲ ਨਹੀਂ, ਤੈਨੂੰ ਮੈਂ ਦੱਸੋ ਜਰਾ, ਠੀਕ ਹੈ? ਮੈਂ ਜਾਣਾ ਥਾਣੇ।
ਤੈਨੂੰ ਪਤਾ ਨਾਲੇ ਫਿਰ ਮੈਂ ਵੀ ਕੁਝ ਕਰ ਸਕਦੀ ਆ।
ਹਾਂ ਕਰ ਨੂੰ ਮੈਂ ਦੱਸਦਾ, ਮੈਂ ਜਾਣਾ ਥਾਣੇ, ਤੈਨੂੰ ਮੈਂ ਕਰਵਾਉਣਾ ਨੂੰ।
ਜਾ ਵਗ ਜਾ, ਵਗ ਜਾ ਥਾਣੇ। ਦੇਖ ਲੈ ਲੈ ਆਇਆ ਵੱਡਾ ਚੜਿਆ ਚੜਾਇਆ ਮੇਰੇ ਤੇ। ਤੂੰ ਕੀ ਜਾਵੇਂਗਾ ਥਾਣੇ? ਮੈਂ ਜਾਊਂਗੀ ਥਾਣੇ, ਮੈਂ ਦਿਖਾ ਕੇ ਆਊਂ ਵੀਡੀਓ ਤੇਰੇ, ਮੈਂ ਪਵਾਉਂ ਲੱਤਾਂ।
ਅਮਨ ਕਰੀਆਂ ਬਾਈ।
ਆਇਆ ਆਇਆ ਬਾਈ, ਲਾਡੀ ਕਰੀ ਆ। ਕੀ ਹਾਲ ਹੈ ਲਾਡੀ ਬਾਈ?
ਹੋਰ ਬਾਈ ਕਿਵੇਂ?
ਵਧੀਆ ਠੰਡਾ, ਹੋਰ ਠੀਕ ਹੈ?
ਵਧੀਆ ਬਾਈ, ਤੂੰ ਸੁਣਾ?
ਹੋਰ ਸੁਣਾ, ਕਿਵੇਂ ਆ ਗਏ ਆਣੇ ਹੋਏ ਅੱਜ?
ਬਸ ਇੱਥੇ ਹੀ ਆਇਆ ਸੀ ਯਾਰ ਮੈਂ ਤੁਹਾਡੇ ਲਾਗੇ, ਮਾਂ ਚੱਲ ਬਾਈ ਨੂੰ ਮਿਲਦੇ ਚੱਲੀਏ।
ਚੱਲ ਵਧੀਆ ਮਿਲ ਗਿਆ। ਹੋਰ ਘਰੇ ਠੀਕ ਹੈ ਸਾਰੇ?
ਹਾਂ ਬਾਈ ਜਮਾ ਵਧੀਆ, ਤੂੰ ਸੁਣਾ?
ਚੱਲ ਵਧੀਆ। ਪ੍ਰੀਤ ਪਾਣੀ ਲੈ ਕੇ ਆਈ ਦੋ ਗਲਾਸ। ਹੋਰ ਸੁਣਾ, ਕੀ ਕਰਦਾ ਹੁੰਦਾ ਅੱਜ ਕੱਲ੍ਹ?
ਹੋਰ ਵਧੀਆ, ਤੂੰ ਸੁਣਾ? ਕੁਛ ਨਹੀਂ ਯਾਰ, ਵਿਹਲੇ ਹੁੰਦੇ ਆ।
ਅੱਛਾ ਵਿਹਲਾ ਹੀ ਆ, ਚੱਲ ਵਧੀਆ ਯਾਰ।
ਹਾਂ ਬਾਈ।
ਕੋਈ ਕੰਮ ਕੁੰਮ ਦੇਖਿਆ ਨਹੀਂ ਕੋਈ?
ਨਾ ਕੁਛ ਨਹੀਂ ਯਾਰ, ਕਿਸੇ ਪਾਸੇ ਨਹੀਂ ਬਣਿਆ, ਬਾਹਰ ਦੀ ਫਾਈਲ ਆਈ ਸੀ, ਰਿਫਿਊਜ਼ਲ ਜੀ ਆ ਗਈ ਯਾਰ।
ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ।
ਜਾਂ ਪ੍ਰੀਤ ਚਾਹ ਬਣਾ ਲਿਆ?
ਹਾਂ ਵੀਰੇ, ਬਣਾ ਦਿੰਦੀ ਆ ਮੈਂ ਚਾਹ ਤਾਂ, ਕੋਈ ਨਾ।
ਨਾ ਬਸ ਭੈਣੇ, ਚਾਹ ਨਹੀਂ ਪੀਣੀ, ਮੈਂ ਹੁਣੀ ਪੀ ਕੇ ਆਇਆ ਸੀਗਾ।
ਕੋਈ ਨਾ ਬਣਾ ਲਿਆ, ਬਣਾ ਲਿਆ। ਉਹ ਕੋਈ ਨਾ, ਪੀ ਕੇ ਵਗ ਜੀ।
ਹੋਰ ਫਿਰ ਅਮਨ,
ਵਧੀਆ ਬਾਈ।
ਭੈਣ ਕਿਵੇਂ ਆ ਰਹੀ ਸੀ, ਕਦੋਂ ਆਈ ਸੀ?
ਭੈਣ ਨੂੰ ਤਾਂ ਯਾਰ ਹੋ ਗਏ ਖਾਸੇ ਦਿਨ ਯਾਰ ਆਈ ਨੂੰ।
ਕਿਉਂ, ਕੀ ਗੱਲ ਹੋਈ?
ਯਾਰ ਕੀ ਦੱਸਾਂ ਤੈਨੂੰ ਯਾਰ, ਹੁਣ ਤੇ ਇੱਥੋਂ ਕਿਹੜਾ ਲੁਕੋਆ ਯਾਰ ਕੋਈ।
ਹਾਂ
ਉਹ ਯਾਰ ਭੈਣ ਵਿਆਹੀ ਸੀ ਯਾਰ ਪਿਛਲੇ ਯਾਰ, ਤੈਨੂੰ ਪਤਾ ਹੀ ਹੈ ਯਾਰ।
ਹਾਂ,
ਉਹ ਯਾਰ ਉਹ ਬੰਦੇ ਹੀ ਟੱਕਰ ਗਏ ਯਾਰ, ਉਹ ਬੰਦਾ ਯਾਰ ਆਪਾਂ ਨੂੰ ਕਿਹੜਾ ਪਤਾ ਹੁੰਦਾ ਯਾਰ ਬਈ ਬੰਦਾ ਕਿਹਾ ਜਿਹਾ ਯਾਰ, ਉਹਦਾ ਕਿਹੜਾ ਮੱਥੇ ਤੇ ਲਿਖਿਆ ਹੁੰਦਾ।
ਹਾਂ ਭਈਆ।
ਉਹ ਯਾਰ ਕੜਾ ਯਾਰ ਮੁੰਡਾ ਯਾਰ ਕੁੜੀ ਕੜੀ ਭਜਾ ਕੇ ਲੈ ਗਿਆ ਯਾਰ।
ਅੱਛਾ।
ਹੋਰ ਯਾਰ ਉਦੋਂ ਬਾਅਦ ਉਹਦੇ ਮਾਂ-ਬਾਪ ਨੇ ਯਾਰ ਇਹ ਪ੍ਰੀਤ ਨੂੰ ਉਹਨੇ ਭਜਾਤਾ ਯਾਰ।
ਫਿਰ ਇਹ ਤਾਂ ਯਾਰ ਗਲਤ ਗੱਲ ਹੈ ਯਾਰ ਉਹਨਾਂ ਦੀ।
ਹੋਰ ਯਾਰ ਬਹੁਤ ਟਾਈਮ।
ਇਹ ਵਿਚਾਰੀ ਦੀ ਜ਼ਿੰਦਗੀ ਇਹਦੀ ਖਰਾਬ ਕਰਤੀ ਨਾਲੇ।
ਹੋਰ ਯਾਰ ਇਹਦੀ ਜ਼ਿੰਦਗੀ ਖਰਾਬ ਹੋ ਗਈ ਯਾਰ, ਹੁਣ ਇੱਥੇ ਹੀ ਬੈਠੀ ਹੈ ਯਾਰ ਉਦੋਂ ਦੀ, ਨਾ ਉਹਦਾ ਕੁਝ ਪਤਾ ਲੱਗਦਾ ਕਿੱਥੇ ਗਿਆ ਕਿੱਥੇ ਨਾ ਗਿਆ ਯਾਰ।
ਫਿਰ ਉਹ ਤਾਂ ਚੱਲ ਮੁੰਡੇ ਨੇ ਜਿਹੜੀ ਕਰਨ ਵਾਲੀ ਕਰਤੀ, ਤੇ ਫਿਰ ਭੈਣ ਦੇ ਸਹੁਰਿਆਂ ਨਾਲ ਕੋਈ ਗੱਲਬਾਤ ਕੀਤੀ?
ਯਾਰ ਉਹਨਾਂ ਨਾਲ ਕੀ ਗੱਲ ਕਰਾਂ ਯਾਰ, ਜੇ ਵਗ ਜਾਂਦੇ ਕੋਈ ਰਾਹ ਨਹੀਂ ਪਾਉਂਦੇ ਯਾਰ ਉਹ। ਬਾਕੀ ਜੇ ਉਹਦਾ ਪਤਾ ਲੱਗੋ ਵੀ ਕਿੱਥੇ ਆ ਯਾਰ ਉਹ ਕਿੱਥੇ ਗਏ ਆ, ਫੇਰ ਤਾਂ ਕੋਈ ਆਪਾਂ ਨਿਬੜੂ ਯਾਰ ਉਹਨਾਂ ਨਾਲ। ਬਾਕੀ ਹੁਣ ਯਾਰ ਦੇਖਦੇ ਆ, ਕੋਈ ਰਾਹ ਹੀ ਨਹੀਂ ਪਾਉਂਦੇ ਗੱਲ ਉਹ।
ਫਿਰ ਕੋਈ ਤਾਂ ਗੱਲ ਉਹਦੇ ਸਹੁਰਿਆਂ ਨਾਲ ਤਾਂ ਕਰਨੀ ਪਊਗੀ। ਚਲੋ ਮੁੰਡੇ ਨੇ ਤਾਂ ਜਿਹੜੀ ਕਰਨ ਵਾਲੀ ਕਰਤੀ ਯਾਰ, ਇੱਕ ਪਾਸਾ ਤਾਂ ਕਰੋ ਨਾ, ਇਹਦੀ ਵਿਚਾਰੀ ਦੀ ਜ਼ਿੰਦਗੀ ਬਰਬਾਦ ਹੋ ਜੂਗੀ ਐਵੇਂ ਤਾਂ।
ਉਹ ਤਾਂ ਹੈ ਯਾਰ, ਜ਼ਿੰਦਗੀ ਬਰਬਾਦ ਹੀ ਇਹਦੀ ਵਿਚਾਰੀ ਦੀ ਯਾਰ।
ਫਿਰ ਯਾਰ ਆਮਣੇ ਤਾਂ ਧੱਕਾ ਹੋ ਗਿਆ ਹੁਣ ਉਹਨਾਂ ਨਾਲ। ਤੂੰ ਗੱਲਬਾਤ ਕਰ ਨਿਬੇੜ ਪਰੇ, ਫਿਰ ਆਪਾਂ ਕਿਤੇ ਭੈਣ ਦਾ ਹੋਰ ਕਰਦੇ ਹੋਈਏ ਨਾ। ਇਹ ਤਾਂ ਵਿਚਾਰੀ ਊਈਂ ਰੱਬ ਦਾ ਰੂਪ ਹੈ ਯਾਰ, ਭਗਤ ਨਹੀਂ ਹੈ।
ਉਹ ਯਾਰ ਉਹਨਾਂ ਨਾਲ ਕੀ ਗੱਲ ਕਰਨੀ ਯਾਰ, ਹੁਣ ਤਾਂ ਉਹਨਾਂ ਨਾਲ ਨਿਬੇੜਾਂਗੇ ਜਦ ਗੱਲ ਹੋਈ, ਠੀਕ ਹੈ।
ਹਾਂ।
ਫਿਰ ਇਹ ਬੰਦਿਆਂ ਦਾ ਕੀ ਵਰਤਣਾ ਬਾਈ ਯਾਰ, ਜਿਹੜੇ ਨੇ ਆਪਣੀ ਇੰਨੀ ਬੇਇੱਜ਼ਤੀ ਕਰਵਾਤੀ ਯਾਰ, ਨਾਲੇ ਸਾਰਾ ਕੁਝ ਆਪਾਂ ਦਿੱਤਾ ਉਹਨਾਂ ਨੂੰ ਯਾਰ, ਕਿਸੇ ਚੀਜ਼ ਦੀ ਘਾਟ ਨਹੀਂ ਰੱਖੀ ਯਾਰ। ਉਹਨਾਂ ਤਾਂ ਹੁਣ ਨਿਬੇੜਾਂਗੇ ਬਾਈ।
ਚੱਲ ਆਮਣੇ ਦੇਖ ਲੈ ਤੂੰ ਨਿਬੇੜ ਲੈ ਬਈ ਯਾਰ ਉਹਨਾਂ ਨਾਲ, ਆਪਾਂ ਕਿਤੇ ਹੋਰ ਕਰਦੇ ਹੋਵਾਂਗੇ ਹਨਾ।
ਹੋਰ ਯਾਰ।
ਤੇ ਕੋਈ ਚੱਕਰ ਨਹੀਂ, ਜੇ ਤੈਨੂੰ ਅੱਧੀ ਰਾਤ ਨੂੰ ਵੀ ਕਦੋਂ ਵੀ ਲੋੜ ਪਈ ਆਪਾਂ ਤੇਰੇ ਨਾਲ ਆ ਯਾਰ। ਮੇਰੀ ਵੀ ਭੈਣ ਹੈ, ਤੇਰੀ ਇਕੱਲੇ ਦੀ ਭੈਣ ਨਹੀਂ ਹੈਗੀ।
ਓਏ ਹਾਂ, ਉਹ ਤਾਂ ਕੋਈ ਚੱਕਰ ਨਹੀਂ ਲਾਡੀ ਯਾਰ, ਪਤੀ ਆਪਾਂ ਨੂੰ ਬਾਈ ਯਾਰ। ਤੇ ਹੋਰ ਰੋਟੀ ਰੋਟੀ ਬਾਈ?
ਨਾ ਬਈ ਬਸ ਯਾਰ, ਚੱਲ ਠੀਕ ਆ ਅਮਨ, ਮੈਂ ਚੱਲਦਾ ਯਾਰ।
ਠੀਕ ਹੈ ਬਾਈ ਲਾਡੀ।
ਠੀਕ ਹੈ ਵੀਰੇ, ਓਕੇ।
ਓਕੇ। ਕੀ ਕਰੀ ਜਾਂਦੀ ਆ ਭੈਣੇ?
ਕੁਛ ਨਹੀਂ ਵੀਰੇ।
ਹੋਰ?
ਭਾਬੀ ਕਹਿੰਦੀ ਆ ਪਾਣੀ ਜਿਹਾ ਗਰਮ ਕਰਕੇ ਖੇਸ ਜੇ ਭਿਉਂਦੇ ਕਹਿੰਦੀ।
ਅੱਛਾ।
ਹਾਂ।
ਮੈਂ ਤਾਂ ਤੈਨੂੰ ਐ ਗੱਲ ਕਹਿੰਦਾ ਸੀ ਯਾਰ, ਮੈਨੂੰ ਨਾ ਮੈਥੋਂ ਨਾ ਤੈਨੂੰ ਦੇਖੀ ਨਹੀਂ ਜਾਂਦੀ ਐਵੇਂ।
ਕੀ ਹੋ ਗਿਆ ਮੈਨੂੰ, ਕੀ ਹੋਇਆ?
ਉਹ ਯਾਰ ਤੇਰੀ ਭਾਬੀ ਦੇਖ ਯਾਰ ਰੋਜ਼ ਲੜਦੀ ਆ ਤੇਰੇ ਨਾਲ ਬਾਈ।
ਕੋਈ ਨਾ ਵੀਰੇ, ਫਿਰ ਕੀ ਆ, ਭਾਬੀ ਹੈ ਮੇਰੀ।
ਮੈਂ ਤਾਂ ਉਹ ਐਵੇਂ ਹੀ ਫਿਰ ਵੀ, ਤੇ ਮੈਂ ਤਾਂ ਇਹ ਕਹਿੰਦਾ ਸੀ ਜੇ ਆਪਾਂ ਨਾ ਕੋਈ ਹੋਰ ਮੁੰਡਾ ਮੰਡਾ ਦੇਖ ਲਈ ਤੇਰਾ ਰਿਸ਼ਤਾ ਕਰਨਾ ਕਿਤੇ ਹੋਰ।
ਨਹੀਂ, ਮੈਂ ਰਿਸ਼ਤਾ ਨਹੀਂ ਕਰਾਉਣਾ ਵੀਰੇ। ਜੇ ਕੋਈ ਗੱਲ ਨਹੀਂ ਭਾਬੀ ਨੂੰ ਬਾਹਲੀ ਮੇਰੇ ਤੋਂ ਤਕਲੀਫ ਹੋਈ ਨਾ, ਮੈਂ ਕਿਤੇ ਹੋਰ ਰਹਿਣ ਲੱਗ ਜੂੰਗੀ, ਪਰ ਮੈਂ ਨਾ ਰਿਸ਼ਤੇ ਰੁਸ਼ਤੇ ਵਾਲੇ ਚੱਕਰਾਂ 'ਚ ਨਹੀਂ ਪੈਣਾ ਹੁਣ।
ਲੈ ਕਮਲੀ, ਐ ਥੋੜੀ ਹੁੰਦਾ ਕਮਲੀ, ਤੂੰ ਹੋਰ ਕਿਤੇ ਕਿਵੇਂ ਰਹਿਣ ਲੱਗ ਜਾਏਂਗੀ, ਇਹ ਤੇਰਾ ਘਰ ਹੈ। ਨਾਲੇ ਬਾਕੀ ਹੁਣ ਆਪਾਂ ਨੂੰ ਹਰ ਇੱਕ ਥੋੜੀ ਇਹੋ ਜਿਹਾ ਮੁੰਡਾ ਹੁੰਦਾ, ਹੁਣ ਤਾਰੀ ਤੇ ਕਿਹੜਾ ਮੱਥੇ ਤੇ ਲਿਖਿਆ ਵੀ ਇਹੋ ਜਿਹਾ ਮੁੰਡਾ ਸੀਗਾ।
ਮੈਂ ਹੀ ਤਾਂ ਕਹਿੰਦੀ ਆ ਵੀ ਉਹਦੇ ਕਿਹੜਾ ਮੱਥੇ ਤੇ ਲਿਖਿਆ ਤੀ। ਨਾਲੇ ਹੁਣ ਜਿਹੜਾ ਅਗਲੇ ਕਰਾਂਗੇ, ਅਗਲੇ ਦਾ ਕੀ ਪਤਾ ਹੈਗਾ ਅਗਲਾ ਕਿਹੋ ਜਿਹਾ ਹੋਊਗਾ। ਹੁਣ ਮੈਂ ਥਾਂ ਥਾਂ ਤੇ ਠੋਕਰਾਂ ਥੋੜੀ ਖਾਈ ਜਾਊਂਗੀ। ਕੋਈ ਗੱਲ ਨਹੀਂ, ਜਿਹੇ ਜਿਹੇ ਵੀ ਦਿਨ ਕੱਟੇ ਜਾਣਗੇ ਔਖੇ ਸੌਖੇ ਮੈਂ ਤੇ ਇੱਥੇ ਹੀ ਕੱਟ ਲੂੰਗੀ। ਮੈਂ ਨਹੀਂ ਵਿਆਹ ਵੂ ਕਰਾਉਣਾ।
ਲੈ ਕਮਲੀ ਐ ਤੂੰ, ਹੁਣ ਤਾਂ ਤੇਰੀ ਸਾਰੀ ਜ਼ਿੰਦਗੀ ਪਈ ਐ, ਤੂੰ ਇੱਥੇ ਬਹਿ ਕੇ ਕਿਵੇਂ ਕੱਟ ਲੇਂਗੀ? ਨਾਲੇ ਕਿੰਨਾ ਕੁ ਟਾਈਮ ਗਾਲਾਂ ਖਾਈ ਜਾਵੇਂਗੀ ਤੇਰੀ ਭਾਬੀ ਤੋਂ। ਹੁਣ ਕਰਨਾ ਤਾਂ ਪਊਗਾ ਤੇਰਾ ਰਿਸ਼ਤਾ ਕਿਤੇ ਨਾ ਕਿਤੇ।
ਨਹੀਂ ਵੀਰੇ, ਮੈਂ ਸੱਚੀ ਨਹੀਂ ਆ ਵਿਆਹ ਬੂ ਵਾਲੇ ਚੱਕਰਾਂ 'ਚ ਪੈਣਾ। ਕੋਈ ਗੱਲ ਨਹੀਂ, ਜਿਹੜੇ 2 ਦਿਨ ਹੈਗੇ ਨੇ ਜ਼ਿੰਦਗੀ ਦੇ, ਔਖੀ ਸੌਖੀ ਇੱਥੇ ਕੱਟ ਲੂੰ ਮੈਂ ਤਾਂ।
ਲੈ ਕਮਲੀ ਐ ਤੂੰ, ਤੇਰੀ ਸਾਰੀ ਉਮਰ ਪਈ ਐ, ਕਿਵੇਂ ਟੱਪ ਜੂਗੀ। ਨਾਲੇ ਮੈਂ ਤੇਰੇ ਨਾਲ ਧੱਕਾ ਨਹੀਂ ਕਰਦਾ, ਆਪਾਂ ਸਾਰਾ ਕੁਝ ਦੇਖਾਂਗੇ, ਜਦੋਂ ਤੇਰੀ ਸਲਾਹ ਹੋਈ ਆਪਾਂ ਉਦੋਂ ਕਰ ਲਾਂਗੇ। ਹੁਣ ਕਰਨਾ ਤਾਂ ਪਊਗਾ ਪ੍ਰੀਤ ਦੇ ਤੇਰਾ ਰਿਸ਼ਤਾ। ਹੁਣ ਉਹ ਆਪਾਂ ਉਹਦੇ ਸਹਾਰੇ ਥੋੜੀ ਬੈਠੇ ਰਵਾਂਗੇ, ਉਹ ਤਾਂ ਟੱਪ ਗਿਆ ਕਿਤੇ ਹੁਣ ਕੁੜੀ ਨੂੰ ਲੈ ਕੇ, ਉਹ ਵੀ ਤਾਂ ਜ਼ਿੰਦਗੀ ਜੀ ਰਿਹਾ ਹੈ। ਹੁਣ ਤੂੰ ਉਹਦੇ ਸਹਾਰੇ ਕਿੰਨਾ ਕੁ ਟਾਈਮ ਬੈਠੀ ਰਵੇਂਗੀ?
ਚੱਲ ਕੋਈ ਨਾ ਵੀਰੇ, ਦੇਖ ਲਓ ਜਿਵੇਂ ਤੁਹਾਨੂੰ ਸਹੀ ਲੱਗਿਆ।
ਹੁਣ ਮੈਂ ਤੇਰੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਦਾ, ਠੀਕ ਹੈ? ਆਪਾਂ ਦੇਖਾਂਗੇ ਮੁੰਡਾ ਕਿਵੇਂ ਹੈ, ਠੀਕ ਹੈ? ਫੇਰ ਰਿਸ਼ਤਾ ਕਰੂੰਗਾ ਮੈਂ। ਬਾਕੀ ਤੂੰ ਟੈਨਸ਼ਨ ਨਾ ਲੈ, ਠੀਕ ਹੈ? ਜਦੋਂ ਤੇਰੀ ਸਲਾਹ ਬਣੀ ਉਹ ਦੱਸ ਦੀ।
ਚਲੋ ਕੋਈ ਗੱਲ ਨਹੀਂ ਵੀਰੇ, ਤੁਸੀਂ ਐਂ ਦੱਸੋ ਚਾਹ ਬਣਾਵਾਂ ਮੈਂ ਤੁਹਾਡੇ ਖਾਤਰ?
ਨਾ ਬਈ ਚਾਹ ਤਾਂ ਠੀਕ ਹੈ। ਲਵਪ੍ਰੀਤ ਕਿੱਥੇ ਆ?
ਮੈਨੂੰ ਲੱਗਦਾ ਭਾਬੀ ਅੰਦਰ ਪਈ, ਉਹਦੀ ਸਿਹਤ ਜੀ ਮੈਨੂੰ ਲੱਗਦਾ ਢਿੱਲੀ ਆ।
ਉਹਦੀ ਸਿਹਤ ਨੂੰ ਦੱਸ ਕੀ ਹੋ ਗਿਆ, ਉਹ ਤਾਂ ਹੀ ਹੈ, ਸਾਰਾ ਦਿਨ ਉਹੀ ਲੱਛਣ ਕਰਦੀ ਰਹਿੰਦੀ ਹੈ। ਚੱਲ ਤੂੰ ਵੀ ਆਰਾਮ ਕਰ ਲੈ ਮਾੜਾ ਮੋਟਾ, ਆ ਜਾ।
ਕੋਈ ਨਾ, ਕਰ ਲੂੰਗੀ ਮੈਂ।
ਹਾਂ ਵੀ ਜੱਸਿਆ, ਕਿੱਦਾਂ?
ਓਏ ਆ ਗਿਆ? ਕਦੋਂ ਦਾ ਫੋਨ ਕਰੀ ਜਾਂਦਾ ਵੀ ਆ ਜਾ ਆ ਜਾ ਆ ਜਾ ਆ ਜਾ, 2.75 ਘੰਟੇ ਲਾਤੇ।
ਓ ਯਾਰ ਦਿਮਾਗ ਖਰਾਬ ਕਰਦਾ ਨਾ ਯਾਰ, ਕੋਈ ਕੰਮ ਵੀ ਬੰਦਾ ਕਰਦਾ ਹੁੰਦਾ ਹੈ।
ਚੱਲ ਚੰਗਾ, ਕੰਮ ਨੂੰ ਤੂੰ ਮੈਂ ਸਾਨੂੰ ਇਹ ਕੱਖ ਪਾਉਣੇ ਹੁੰਦੇ ਨੇ, ਇੱਕੋ ਤੇਰੇ ਕੋਲ ਕੰਮ ਹੈ।
ਓ ਯਾਰ ਐ ਤੂੰ ਤਾਂ ਝੰਡ ਵੀ ਕਰਦਾ ਨਾ ਨਾਲ ਦੀ ਨਾਲ। ਚੱਲ ਕੋਈ ਨਾ, ਉਹ ਵੀ ਕਰਨੇ ਜ਼ਰੂਰੀ ਆ।
ਚੱਲ ਐਂ ਦੱਸ ਕੀ ਬਣਿਆ, ਗਿਆ ਤੀ ਗੱਲ?
ਗਿਆ ਸੀ ਯਾਰ ਮੈਂ ਆਪਣੇ ਕੋਲੇ, ਤੇ ਉਹਨਾਂ ਦਾ ਹਜੇ ਯਾਰ ਕਹਿੰਦਾ ਵੀ, ਉਹ ਕਹਿੰਦਾ ਅਸੀਂ ਤਾਂ ਵੀ ਨਿਮੇੜਾਂਗੇ ਉਹਨਾਂ ਨਾਲ।
ਹਾਂ ਹਾਂ,
ਵੀ ਯਾਰ ਨਿਬੜ ਜੇ 10 ਦਿਨਾਂ ਨੂੰ ਨਿਬੜ ਜੇ ਨਾ, ਮਹੀਨੇ ਨੂੰ ਨਿਬੜ ਜੇ, 2 ਮਹੀਨੇ ਨੂੰ ਨਿਬੜ ਜੇ, ਵੀ ਯਾਰ ਨਿਬੜ ਜੂਗਾ। ਉਹ ਕਹਿੰਦਾ ਵੀ ਆਪਾਂ ਤਾਂ ਨਿਬੇੜਨਾ ਹੈ।
ਵੀ ਹੁਣ ਦੁਬਾਰੇ ਨਹੀਂ ਤੋਰਦੇ।
ਨਾ, ਦੁਬਾਰੇ ਨਹੀਂ ਤੋਰਦੇ।
ਗੱਲ ਕੀ ਹੋਈ ਹੈ ਸੱਚ ਵੀ ਕਿਵੇਂ ਵੀ ਕਾਹਤੋਂ ਆ ਗਈ, ਵੀ ਰੌਲਾ ਕੀ ਹੋਇਆ?
ਉਹ ਯਾਰ ਕੋਈ ਉਹ ਜਿਹੜਾ ਉਹ ਸੀਗਾ ਪ੍ਰੀਤ ਦੇ ਘਰ ਵਾਲਾ, ਤੇ ਉਹ ਕੋਈ ਯਾਰ ਕੁੜੀ ਕਾੜੀ ਨੂੰ ਪਤਾ ਨਹੀਂ ਭਜਾ ਭਜੂ ਕੇ ਲੈ ਗਿਆ ਯਾਰ, ਕੁਛ ਪਤਾ ਨਹੀਂ ਲੱਗਿਆ ਹੈਗਾ ਉਹਦਾ।
ਹਾਂ, ਕਿਸੇ ਹੋਰ ਨੂੰ ਓਏ?
ਹਾਂ, ਕਿਸੇ ਹੋਰ ਨੂੰ। ਤੇ ਉਹਦੇ ਸਹੁਰਿਆਂ ਨੇ ਉਹਨੂੰ ਵਿਚਾਰੀ ਨੂੰ ਉੱਥੇ ਰੱਖਿਆ ਨਹੀਂ ਹੈਗਾ, ਉਹਨੂੰ ਉੱਥੇ ਭੇਜਤਾ ਪੇਕੇ। ਕਹਿੰਦੇ ਵੀ ਉਹਦਾ ਸਹੁਰਾ ਯਾਰ ਕਹਿੰਦਾ ਵੀ ਮੈਂ ਰੱਖਦਾ ਨਹੀਂ ਹੈਗਾ, ਵੀ ਤੂੰ ਪਿੰਡ ਵਗ ਜਾ ਕੋਈ।
ਅੱਛਾ।
ਹੂੰ।
ਯਾਰ ਮੈਨੂੰ ਤਾਂ ਐਂ ਵੀ ਜੇ ਕਈ ਵਾਰੀ ਮੰਨ ਲੈ ਜੇ ਉਧਰੋਂ ਉਹਨਾਂ ਦਾ ਨਿਬੇੜਾ ਨਬੂੜਾ ਹੁੰਦਾ ਤਾਂ ਮੈਂ ਮੇਰੀ ਮਾਂ ਨਾਲ ਗੱਲ ਕਰਕੇ ਯਾਰ ਪਤਾ ਨਹੀਂ ਕਿਉਂ ਯਾਰ ਮੈਨੂੰ ਤਾਂ ਨਾ ਉਹ ਚੋਂ ਰੱਬ ਹੀ ਦਿਸਦਾ।
ਹੂੰ। ਉਹ ਕੋਈ ਨਾ, ਸਾਰਾ ਕੁਝ ਹੋ ਜਾਊਗਾ, ਤੂੰ ਇੰਨਾ ਤੱਤਾ ਕਿਉਂ ਚੱਲਦਾ ਹੈ? ਤੂੰ ਰੋਕ, ਜੇ ਉਧਰੋਂ ਨਵੇੜਾ ਹੋਣ ਦੇ, ਜੇ ਕੋਈ ਗੱਲਬਾਤ ਹੁੰਦੀ ਆਪਾਂ ਕਰ ਲਾਂਗੇ, ਕੋਈ ਚੱਕਰ ਨਹੀਂ, ਮੈਂ ਹੈਗਾ।
ਠੀਕ ਹੈ, ਹੋਰ ਫਿਰ ਧੰਨਵਾਦ ਤੇਰਾ, thank you.
ਕੋਈ ਦਿੱਕਤ ਨਹੀਂ ਐਸਾ। ਹੋਰ ਵਧੀਆ ਜੀ ਭਾਜੀ। ਠੀਕ ਹੈ, ਚਾਹ ਨਾ ਪਾਣੀ ਐਂ ਜਾਂ ਮੋੜ ਦੇ, ਐਂ ਮੋੜ ਦੇ।
ਓਏ ਮੈਂ ਤੈਨੂੰ ਗਲੂਕੋਜ਼ ਪਿਆਉਣਾ, ਗਲੂਕੋਜ਼।